ਹਾਥੀਆਂ ਦਾ ਮਾਨ ਤੁਸਾਂ ਕੀੜੀ ਤੋਂ ਤੜਾਏ, ਹਾਥੀਆਂ ਦਾ ਮਾਨ ਤੁਸਾਂ ਕੀੜੀ ਤੋਂ ਤੜਾਏ, ਨਾਗਾ ਤੋਂ ਤਾਂ ਲੱਖੇ ਹਰ ਮੀਰਾਂ ਨੂੰ ਲੜਵਾਏ, ਆਈ ਹੱਥ ਦੇ ਕਰਾਇਆ ਵਾਲਾ ਜੋੜੇ।
ਕਣੀ ਓਏ।
ਅੱਛਾ, ਪਿੰਡ ਭੀਣ ਦੀਵਾਲੀ ਦੀਆਂ ਹਰ ਸਾਲ ਤਰ੍ਹਾਂ ਦੀ ਦੀਵਾਲੀ ਨਗਰ ਮਨਾਇਆ ਜਾਂਦਾ ਮੇਲਾ ਦੀਵਾਲੀ ਦਾ। ਤੇ ਇਹ ਕਿ ਚੌਥਾ ਮੇਲਾ ਜੋੜ ਮੇਲਾ ਕਰਾਇਆ ਜਾਂਦਾ ਸਾਲ ਦੇ ਵਿੱਚ। ਹਰ ਤਰ੍ਹਾਂ ਦੇ ਰੋਟੀ, ਲੰਗਰ, ਚਾਹ ਪਾਣੀ, ਪਕੌੜੇ, ਲੰਗਰ ਖੁੱਲ੍ਹ ਕੇ ਲੱਗ ਜਾਂਦਾ, ਖੁੱਲ੍ਹ ਕੇ ਸੇਵਾ ਹੁੰਦੀ ਹੈ ਦਰਬਾਰ ਦੇ ਵਿੱਚ, ਕੋਈ ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਅਤੇ ਜਿਹਦਾ ਬਾਬੇ ਦੀ ਕਿਰਪਾ ਬਹੁਤ ਬਾਲ ਕਿਰਪਾ ਸ਼ਾਰ ਅਤੇ ਇੱਕ ਨਾਲ ਜਗ੍ਹਾ ਲਈ ਹੈ ਚਾਰ ਕਨਾਲੀ, ਉਹ ਵੀ ਸੰਗਤ ਦੇ ਸਹਿਯੋਗ ਦੇ ਨਾਲ ਲਈ ਹੈ। ਆਵੇ ਸੰਗਤ ਦਾ ਹਿੱਸਾ ਜੋ ਵੀ ਤੇ ਸਰਦਾ ਪਾਵੇ ਤੇ ਆਪਾਂ ਜਗ੍ਹਾ ਦਾ ਕਬਜ਼ਾ ਕਰੀਏ, ਜਗ੍ਹਾ ਲੈ ਲਈਏ ਆਪਾਂ ਵਿੱਚ ਵਿੱਚ ਪਾ ਕੇ। ਬਹੁਤ ਵਧੀਆ ਉਹ ਕਿਰਪਾ ਸੰਗਤ ਦੇ ਸਿਰ ਦੇ ਉੱਤੇ ਹੀ ਹੈ ਸਾਰਾ। ਸੰਗਤ ਨੇ ਕਰਨਾ, ਸੰਗਤ ਨੇ ਪੈਸਾ ਸੰਗਤ ਦਾ ਲਾਣਾ ਇੱਥੇ। ਲੰਗਰ ਪਾਣੀ ਵੀ ਸੰਗਤ ਦਾ, ਸਭ ਕੁਝ ਸੰਗਤ ਦਾ ਹੀ ਆ। ਸਾਈਂ ਬੰਦਾ ਸ਼ਾਹ ਨੂੰ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ, ਪਰਿਵਾਰ ਨੂੰ ਵਧਾਈਆਂ, ਸੰਗਤ ਨੂੰ ਵਧਾਈਆਂ।
ਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਸਾਰੀ ਸੰਗਤ ਜੀ, ਸਾਰੀ ਸੰਗਤ ਨੂੰ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਤੇ ਸਿੱਧੂ ਜਠੇਰੇ ਸਾਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਆ। ਸਾਰੇ ਮੇਲੇ ਦੀਆਂ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਬੈਠੇ ਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ।
ਹਾਂਜੀ, ਅੱਜ ਇੱਥੇ ਅਸੀਂ ਦੀਵਾਲੀ ਦਾ ਸ਼ੁਭ ਅਵਸਰ ਮਨਾਇਆ ਜੀ। ਅਸੀਂ ਅਸੀਂ ਜਿੰਨੇ ਵੀ ਸਾਡੇ ਸਿੱਧੂ ਪਰਿਵਾਰ ਹੈ, ਜਿੰਨੇ ਵੀ ਸਾਡੇ ਭੈਣ ਭਰਾ ਆ, ਐਨ ਆਰ I ਦੇ ਸੰਤ ਸਾਡੇ ਭਰਾ ਜੀ, ਅਸੀਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। ਅਤੇ ਸਾਰਿਆਂ ਦੇ ਇਹ ਸਹਿਯੋਗ ਨਾਲ ਜਿੰਨੇ ਵੀ ਤਿਉਹਾਰ ਆ ਬਾਬਾ ਜੀ ਦੇ, ਉਹ ਮਨਾਏ ਜਾਂਦੇ ਸੰਗਤਾਂ ਦੇ ਸਹਿਯੋਗ ਨਾਲ ਜੀ। ਅਸੀਂ ਸਾਰੀ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਅਸੀਂ ਅਗਾਂਹ ਵੀ ਅੱਗੇ ਵੀ ਇਹੀ ਸਾਰੇ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਸਾਰੇ ਪਰਿਵਾਰ ਸਾਰਿਆਂ ਨੂੰ ਜੋੜ ਕੇ ਰੱਖੋ ਜੀ ਅਤੇ ਸਾਰਿਆਂ ਨੂੰ ਤੰਦਰੁਸਤੀ ਰੱਖਿਓ ਅਤੇ ਜਿੰਨੇ ਵੀ ਤਿਉਹਾਰ ਆਉਂਦੇ ਆ, ਬਾਬਾ ਜੀ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ। ਜਿੰਨੇ ਭੈਣ ਭਰਾ ਆ ਸਾਡੇ, ਉਹ ਅਸੀਂ ਇਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਰਲ ਕੇ ਇੱਥੇ ਸਾਡੇ ਨਾਲ ਸੇਵਾ ਕਰਾਓ ਅਤੇ ਨਾਲ ਰਲੋ ਅਤੇ ਸਾਡੇ ਜਿੰਨਾ ਵੀ ਸਿੱਧੂ ਗੋਤ ਆ, ਸਾਰਿਆਂ ਦਾ ਨਾਂ ਉੱਚਾ ਹੋਵੇ ਜੀ। ਅਤੇ ਕੋਈ ਵੀ ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈਗਾ, ਕੋਈ ਰੰਜਿਸ਼ ਨਹੀਂ। ਜਿਸ ਵੀ ਬਰਾਦਰੀ ਵਿੱਚ ਸਿੱਧੂ ਗੋਤ ਹੈਗਾ, ਸਾਰੇ ਇੱਥੇ ਭੈਣ ਭਰਾ ਸਾਡੇ ਆਉਂਦੇ ਆ ਅਤੇ ਸਾਰਿਆਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਦੀਵਾਲੀ ਦਾ ਦਿਨ ਮਨਾਇਆ ਜੀ ਆਪਾਂ, ਇੱਕੀ ਤਰੀਕ ਦਿਨ ਮੰਗਲਵਾਰ ਜੀ, ਬਾਈ ਤਰੀਕ ਦਿਨ ਬੁੱਧਵਾਰ ਆਪਾਂ ਬਾਬਾ ਵਿਸ਼ਵਕਰਮਾ ਜੀ ਦਾ ਉਹ ਦਿਹਾੜਾ ਮਨਾਉਣਾ ਹੈ ਜੀ। ਅਤੇ ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਕੱਲ੍ਹ ਵੀ ਇੱਥੇ ਪਹੁੰਚੋ, ਬਾਬਾ ਜੀ ਦਾ ਲੰਗਰ ਵੀ ਅਟੁੱਟ ਵਰਤਾਇਆ ਜਾਣਾ ਜੀ। ਅਤੇ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ, ਬਾਬਾ ਜੀ ਦਾ ਆਸ਼ੀਰਵਾਦ ਵੀ ਲਓ ਜੀ ਅਤੇ ਨਾਲ ਰਲ ਕੇ ਸੇਵਾ ਵੀ ਕਰਾਓ। ਅਤੇ ਸਾਡੇ ਸੂੰਦਾ ਸਾਹਿਬ ਸਵਰਗਵਾਸੀ ਸ਼ਿੰਗਾਰਾ ਰਾਮ ਜੀ ਸੂੰਦਾ, ਉਹਨਾਂ ਦੇ ਬੇਟੇ ਪਹੁੰਚੇ ਅਤੇ ਭੈਣ ਜੀ ਉਹਨਾਂ ਦੇ ਘਰੋਂ ਪਹੁੰਚੇ ਆ। ਅਸੀਂ ਇੱਥੇ ਇਹਨਾਂ ਇਹਨਾਂ ਦਾ ਆਇਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਤੇ ਬਹੁਤ ਸਤਿਕਾਰ ਕਰਦੇ ਹਾਂ ਜੀ। ਸਾਡੇ ਬਹੁਤ ਨਾਲ ਜੁੜ ਕੇ ਇਹ ਚੱਲਦੇ ਆ ਜੀ ਅਤੇ ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਜਦੋਂ ਵੀ ਸਾਡੇ ਕੋਈ ਵੀ ਪ੍ਰੋਗਰਾਮ ਹੁੰਦਾ ਅਤੇ ਇਹ ਸਾਡੇ ਨਾਲ ਸਹਿਯੋਗ ਵੀ ਕਰਦੇ ਅਤੇ ਸਾਡੇ ਨਾਲ ਰਲ ਕੇ ਪਹੁੰਚਦੇ ਵੀ ਇੱਥੇ ਦਰਬਾਰ ਦੇ ਉੱਪਰ ਜੀ। ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਸਾਰੀਆਂ ਸੰਗਤਾਂ ਦਾ, ਜਿੰਨੀਆਂ ਵੀ ਇੱਥੇ ਸਾਡੇ ਪਹੁੰਚੀਆਂ ਬਾਬਿਆਂ ਦੇ ਨਤਮਸਤਕ ਹੋਣ ਲਈ, ਅਤੇ ਸਾਰੀਆਂ ਸੰਗਤਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਆਪਣੀ ਕਮੇਟੀ ਵੱਲੋਂ, ਬਾਬਾ ਜੀ ਵੱਲੋਂ ਜੀ, ਅਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਭਰਾਵਾਂ ਦਾ। ਅਸੀਂ ਹੁਣ ਇੱਕ ਜਗ੍ਹਾ ਲਈ।